ਠੀਕ ਠਾਕ ਹੋ ਚੱਕਰ
ਇੱਕ ਟੋਕਨ ਭੇਜ ਦਿਓ ਵੀਰੇ ਰਿੰਗ ਦੇ ਵਿੱਚ, ਟੋਕਨ ਵਾਲਾ ਡੱਬਾ ਰਿੰਗਾਂ ਦੇ ਵਿੱਚ ਹੀ ਧਰ ਦਿਓ।
ਪਿੰਡ ਕਿਹੜਾ ਬਈ?
ਖੋਖਰ ਕਲਾਂ ਜੀ।
ਖੋਖਰ ਕਲਾਂ। ਕੀ ਲੈ ਕੇ ਆਏ ਹੋ?
ਮਾੜਾ ਜਿਹਾ ਦੂਰ ਦੂਰ ਫਰਕ ਨਾਲ ਬੱਚੇ ਕਰੋ ਵੀਰੇ।
ਬੱਕਰਾ ਜੀ, ਬੱਕਰਾ।
ਅੱਛਾ, ਘਰੇ ਵੀ ਰੱਖੇ ਹੋਇਆ ਪਹਿਲਾਂ?
ਹਾਂ ਹਾਂ, ਪਹਿਲਾਂ ਘਰੇ ਰੱਖੋ ਜੀ।
ਅੱਛਾ, ਸ਼ੌਂਕ ਆ ਬਈ ਤੁਹਾਨੂੰ ਬਰੀਡ ਤੇ ਕੰਮ ਕਰਦੇ?
ਸ਼ੌਂਕ ਆ ਜੀ ਤੇ
ਬਰੀਡ ਤੇ ਕੰਮ ਕਰਦੇ।
ਬਈ ਥੋੜਾ ਥੋੜਾ ਜਿਹਾ ਖੁੱਲੇ ਹੋ ਜਾਓ ਇੱਕ ਦੂਜੇ
ਬਹੁਤ ਵਧੀਆ ਬਈ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਰੀਡ ਤੇ ਕੰਮ ਕਰਦੇ ਹੋ, ਪੰਜਾਬ 'ਚ ਬਰੀਡ ਬਰੀਡ ਤੁਸੀਂ ਬਚਾ ਰੱਖੀ ਹੈ ਨਾ।
ਤੇ
ਤੇ ਕਿੰਨੇ ਚਿਰ ਦਾ ਬਈ ਇਹ?
ਇਹ ਛੇ ਮਹੀਨਿਆਂ ਦਾ ਜੀ।
ਖੁੱਲੇ ਕਰ ਲਓ ਵੀਰੇ, ਖੁੱਲੇ
ਛੇ ਮਹੀਨਿਆਂ ਦਾ ਜੀ।
ਠੀਕ ਹੈ,
ਕਿ
ਘੁੰਮ ਜਾਓ ਵੀਰੇ, ਇੱਧਰ ਨੂੰ ਘੁੰਮੋ,
ਕਰੋ ਮਿੱਤਰੋ, ਦੇਖ ਲਓ। ਪਿੰਡ ਕਿਹੜਾ ਬਈ?
ਪਿੰਡ ਖੋਖਰ ਕਲਾਂ ਜੀ,
ਘੁੰਮ ਜਾਓ ਵੀਰੇ, ਘੁੰਮ ਜਾਓ,
ਠੀਕ ਹੈ, ਜ਼ਿਲ੍ਹਾ?
ਮਾਨਸਾ ਜੀ।
ਠੀਕ ਹੈ, ਘਰੇ ਵੀ ਰੱਖੇ ਹੋਏ ਆ?
ਹਾਂ ਜੀ ਹਾਂ, ਘਰੇ ਰੱਖੇ ਹੋਏ ਨੇ ਜੀ।
ਠੀਕ ਹੈ, ਵਧੀਆ
ਖੁੱਲੇ ਖੁੱਲੇ ਹੋ ਜਾਓ ਵੀਰੇ, ਖੁੱਲੇ ਖੁੱਲੇ।
ਪੂਰਾ ਵਧੀਆ ਪ੍ਰਬੰਧ ਹੈ।
ਕੰਮ ਵਧੀਆ ਇਹ।
ਹਾਂ ਜੀ ਹਾਂ, ਪੂਰਾ ਵਧੀਆ ਕੰਮ ਹੈ ਜੀ।
ਖਾਲਸਾ ਇੱਧਰ ਨੂੰ ਹੋ ਜਾਓ, ਇੱਧਰ ਨੂੰ ਆ ਜਾਓ, ਖੁੱਲੇ ਖੁੱਲੇ ਹੋ ਜਾਓ।
ਤੇ ਜੇ ਗੱਲ ਕਰੀਏ ਕਿਹੜੀ ਬਰੀਡ 'ਚ ਹੈ ਜੀ ਇਹ?
ਹੈ ਜੀ, ਬੀਟਲ ਹੈ ਜੀ।
ਬਰੀਡ ਕਿਹੜੀ ਹੈ ਜੀ? ਅੱਛਾ, ਬੀਟਲ ਹੈ ਜੀ।
ਹਾਂ ਜੀ,
ਬੀਟਲ ਦੇ ਵਿੱਚ ਹੈ ਜਿਹੜਾ।
ਚੈੱਕ ਕਰੋ ਮਿੱਤਰੋ, ਬੀਟਲ ਚ ਬਾਈ ਲੈ ਕੇ ਆਇਆ।
ਤੇ ਬਾਈ ਅੱਛਾ, ਕਿਹੜਾ ਕਲਰ ਹੈ ਜੀ?
ਲੋਹਾ ਕਲਰ ਹੈ ਜੀ, ਲੋਹਾ ਕਲਰ ਹੈ ਜੀ, ਪੱਕਾ
ਪੱਕਾ ਲੋਹਾ ਕਲਰ ਹੈ।
ਕਿਹੜਾ ਕਲਰ ਵੱਜਦਾ ਬਈ ਇਹ?
ਪੱਕਾ ਲੋਹਾ ਜੀ।
ਕਾਲੋ ਕਲਰ। ਠੀਕ ਹੈ, ਕਿੰਨਾ ਟਾਈਮ ਹੋ ਗਿਆ ਬਈ ਤੁਹਾਨੂੰ ਇਹ ਕੰਮ ਕਰਦੇ ਨੂੰ?
ਠੀਕ ਹੈ,
ਟਾਈਮ ਤਾਂ ਆਪਾਂ ਨੂੰ ਜੀ, ਸ਼ੌਂਕ ਤਾਂ ਆਪਾਂ ਨੂੰ ਪੰਦਰਾਂ ਸੋਲਾਂ ਸਾਲਾਂ ਦਾ ਜੀ,
ਠੀਕ ਹੈ,
ਠੀਕ ਹੈ ਜੀ,
ਤੇ ਕੰਮ ਆਪਾਂ ਨੇ ਸਾਲ ਕਦੇ ਕਰਿਆ ਜੀ।
ਠੀਕ
ਠੀਕ ਹੈ, ਠੀਕ ਹੈ।
ਹਾਂ,
ਹੈ ਜੀ।
ਤੁਹਾਨੂੰ ਇਹ ਚ ਪ੍ਰੋਫਿਟ ਵਧੀਆ ਕਮਾਈ ਲੱਗਦੀ ਹੈ ਜਿਵੇਂ?
ਕਮਾਈ ਵਧੀਆ ਲੱਗਦੀ ਜੀ। ਹਾਂ, ਜਾਂ ਦੁੱਧ।
ਠੀਕ ਹੈ, ਠੀਕ ਹੈ। ਜੇ ਆਪਾਂ ਬਰੀਡ ਤੇ ਕੰਮ ਕਰਾਂਗੇ ਤਾਂ ਕਮਾਈ ਹੈਗੀ ਹੈ, ਟਾਟੂ ਮਾਲਾਂ ਤੇ ਕੋਈ ਕਮਾਈ ਨਹੀਂ ਪਈ ਕਹਿ ਸਕਦੇ ਹਨਾ।
ਹਾਂ ਜੀ ਹਾਂ, ਬਰੀਡ। ਹਾਂ ਜੀ ਹਾਂ, ਬਾਕੀ
ਜੇ ਪੈਸੇ ਜਿਵੇਂ ਜਿਹਨੇ ਜਿਹਨੇ ਦਸ ਰੱਖੀਆਂ ਗਈਆਂ, ਉਹਦੇ ਨਾਲ ਤਾਂ ਬਰੀਡ ਤੇ ਕੰਮ ਕਰੇ, ਉਹ ਪੰਜ ਰੱਖ ਲਏ ਤਾਂ ਵੀ ਕੋਈ ਚੱਕਰ ਨਹੀਂ ਹਨਾ ਬਈ।
ਹਾਂਜੀ ਤਾਂ ਵੀ ਕੋਈ ਚੱਕਰ ਨਹੀਂ। ਹਾਂ, ਪੂਰਾ ਮੁਨਾਫਾ ਦਿੰਦੀਆਂ ਨੇ ਜੀ।
ਹਾਂ, ਵਧੀਆ ਮੁਨਾਫਾ ਦਿੰਦੀਆਂ ਇਹ। ਸਹੀ ਗੱਲ ਹੈ ਬਈ। ਠੀਕ ਆ ਬਈ, ਧੰਨਵਾਦ ਗੱਲ ਕਰਨ ਲਈ, thank you.
ਤੇ ਕਰਦੇ ਆ ਬਾਈ ਨਾਲ ਗੱਲਬਾਤ।
ਠੀਕ ਹੈ ਜੀ, ਸਿੰਘਾਂ ਦੀ ਤਾਂ ਚੜ੍ਹਦੀ ਕਲਾ ਹੀ ਹੁੰਦੀ ਹੈ ਹਨਾ।
ਹਾਂਜੀ ਬਾਬਾ ਜੀ, ਠੀਕ ਠੀਕ ਠਾਕ ਜੀ।
ਹੋਰ ਕੀ ਹਾਲ ਚਾਲ ਆ ਬਈ? ਪਿੰਡ ਕਿਹੜਾ?
ਬਈ ਰਾਜਸਥਾਨ ਤੋਂ ਆ ਮੈਂ, ਗੰਗਾ ਨਗਰ।
ਅੱਛਾ, ਰਾਜ ਇੰਨੀ ਦੂਰੋਂ।
ਹਾਂਜੀ, ਗੰਗਾ ਨਗਰ ਤੋਂ ਪੰਜਾਹ ਕਿਲੋਮੀਟਰ ਪੈ ਜਾਂਦਾ ਜੀ, ਅਹ ਤਹਿਸੀਲ ਪਦਮਪੁਰ, ਪਿੰਡ ਚਾਨਣਾ ਧਾਮ।
ਅੱਛਾ ਅੱਛਾ ਬਈ, ਇਹ ਰਿੰਗ ਤੇ ਆਏ ਹੋ ਬਈ ਸਪੈਸ਼ਲ?
ਹਾਂਜੀ ਹਾਂਜੀ ਬਈ, ਰਿੰਗ ਤੇ ਤਿੰਨ ਸੌ ਕਿਲੋਮੀਟਰ ਤੋਂ ਪਲੱਸ ਬਣ ਜਾਂਦਾ।
ਠੀਕ ਹੈ, ਠੀਕ। ਦੇਖੋ ਮਿੱਤਰੋ, ਰਾਜਸਥਾਨ ਚੋਂ ਆਇਆ ਬਾਈ, ਤਿੰਨ ਸੌ ਕਿਲੋਮੀਟਰ ਤੋਂ ਪਲੱਸ ਆਇਆ।
ਠੀਕ ਹੈ, ਤਿੰਨ ਸੌ ਕਿਲੋਮੀਟਰ ਤੋਂ ਪਲੱਸ ਆਏ ਜੀ।
ਤੇ ਤੁਸੀਂ ਇਹ ਇਹ ਸ਼ੌਂਕ ਹੁੰਦਾ ਨਾ ਬਾਈ? ਇਹ ਕੀ ਲੈ ਕੇ ਆਏ ਹੋ ਬਈ?
ਹਾਂਜੀ ਹਾਂਜੀ ਬਈ, ਇਹ ਖੀਰਾ ਬੱਚਾ ਬਈ।
ਇਹ ਕਿੰਨੇ ਉਮਰ ਦਾ? ਠੀਕ ਹੈ,
ਅੱਛਾ ਜੀ,
ਹਾਂਜੀ
ਤੇ ਨਖੌੜਾ ਨਕੂੜਾ ਤੁਸੀਂ ਚੈੱਕ ਕਰ ਸਕਦੇ ਹੋ। ਕੰਨ ਦੇਖੀ ਬਈ ਖੋਲ ਕੇ, ਕੰਨ ਤੁਸੀਂ ਚੈੱਕ ਕਰੋ।
ਹਾਂਜੀ
ਠੀਕ ਹੈ,
ਬਈ, ਇੱਕ ਮਹੀਨਾ ਹੋ ਗਿਆ ਤਿਆਰੀ ਲਾਉਂਦੇ ਨੂੰ, ਦਿਨ
ਅੱਛਾ ਜੀ,
ਠੀਕ ਹੈ, ਠੀਕ ਹੈ, ਠੀਕ ਹੈ।
ਰਾਤ ਇੱਕ ਕਰ ਰੱਖੀ ਇਹਦੇ ਵਿੱਚ।
ਬਾਈ ਕਹਿੰਦਾ ਬਾਈ ਪੂਰਾ ਬਾਈ ਨੇ ਸ਼ਿੰਗਾਰਿਆ ਹੋਇਆ ਕਾਂਠੇ ਤੋਂ ਲੈ ਕੇ ਹਨਾ, ਪੂਰਾ
ਠੀਕ ਹੈ ਜੀ। ਹਾਂ,
ਹਾਂਜੀ,
ਚੰਗਾ ਸੋਹਣਾ ਘੁੰਗਰੂਆਂ ਘੰਗਰੂ ਲਾ ਕੇ ਤੇ ਸਿਰਾ ਲਾ ਰੱਖਿਆ। ਚੈੱਕ ਕਰੋ, ਸ਼ੌਕ ਦਾ ਮਿੱਤਰੋ ਕੋਈ ਮੁੱਲ ਨਹੀਂ ਹੁੰਦਾ, ਤੇ ਤੁਸੀਂ ਦੇਖ ਸਕਦੇ ਹੋ। ਪੂਛ ਪਾਸ ਦੇ
ਤੇ ਬਈ ਕਿੰਨੇ ਟਾਈਮ ਦਾ ਹੋ ਗਿਆ ਜੀ ਇਹ?
ਇਹ ਬਈ ਦਸ ਮਹੀਨਿਆਂ ਤੋਂ ਘੱਟ ਹੀ ਆ ਬਈ।
ਅੱਛਾ, ਦਸ ਮਹੀਨੇ ਤੋਂ ਘੱਟ ਹੈ ਜੀ।
ਹਾਂਜੀ, ਖੀਰਾ ਬੱਚਾ, ਜਮਾ ਖੀਰਾ।
ਤੇ ਅੱਛਾ, ਠੀਕ ਹੈ ਜੀ,
ਖੀਰਾ ਬੱਚਾ।
ਹਾਂਜੀ
ਖੀਰਾ ਬੱਚਾ।
ਤੇ ਬਾਈ ਇਹ ਘਰੇ ਵੀ ਆਪਾਂ ਹੋਰ ਵੀ ਰੱਖ ਰੱਖਿਆ ਕਿ?
ਹਾਂਜੀ ਹਾਂਜੀ ਬਈ, ਹੈਗੇ ਦਸ ਦਸ ਕੁ ਜਾਨਵਰ ਹੋਰ ਹੈਗੇ ਆ।
ਅੱਛਾ ਜੀ,
ਠੀਕ ਹੈ, ਫਾਰਮ ਤੇ ਰੱਖ ਰੱਖਿਆ।
ਹਾਂਜੀ ਹਾਂਜੀ, ਵਧੀਆ ਵਧੀਆ ਜਾਨਵਰ ਰੱਖੇ ਆ ਆਪਾਂ ਕੋਈ ਉਹ।
ਠੀਕ ਹੈ, ਮਤਲਬ ਬਰੀਡ ਤੇ ਕੰਮ ਕਰਦੇ ਹੋ ਬਾਈ ਤੁਸੀਂ।
ਹਾਂਜੀ ਹਾਂਜੀ ਬਈ, ਹਾਂਜੀ
ਇਹ ਇੱਕ ਗੱਲ ਆ ਵੀ ਕਹਿੰਦੇ ਵੀ ਕਮਾਈ ਵੀ ਬਰੀਡ ਤੇ ਹੀ ਹੈ ਹਨਾ, ਮੁਨਾਫਾ।
ਹਾਂਜੀ ਹਾਂਜੀ ਬਈ, ਕਮਾਈ ਬਾਕੀ ਯਾਰ ਬਈ ਆਪਾਂ ਕਮਾਈ ਦੇ ਸਾਧਨ ਨੂੰ ਰੱਖਿਆ, ਆਪਾਂ ਸ਼ੌਂਕ ਨੂੰ ਰੱਖਿਆ ਬਈ।
ਅੱਛਾ ਜੀ, ਸ਼ੌਂਕ ਨੂੰ ਰੱਖਿਆ।
ਠੀਕ ਹੈ, ਠੀਕ ਹੈ, ਵੀ ਸ਼ੌਂਕ ਆ ਬਾਈ ਨੂੰ ਹਨਾ। ਚੱਲ ਬਾਈ, ਸ਼ੌਂਕ ਦੇ ਨਾਲ ਕਮਾਈ ਵੀ ਹੋਈ ਜਾਵੇ, ਉਹ ਵੀ ਚੰਗੀ ਗੱਲ ਆ।
ਹਾਂਜੀ ਹਾਂਜੀ, ਹਾਂ, ਬਾਕੀ ਆਪਾਂ ਇਹ ਸੋਚਿਆ ਨੀ ਗਾ ਬਈ ਕਦੇ।
ਹਾਂ, ਠੀਕ ਆ ਬਾਈ, ਧੰਨਵਾਦ।
ਠੀਕ ਹੈ ਜੀ।
ਠੀਕ ਆ ਬਈ।
ਬੱਸ ਲੈ ਕੇ ਆਇਆ
ਬਈ ਆ ਤਿੰਨ ਸੌ ਕਿਲੋਮੀਟਰ ਤੋਂ ਜਿਹੜਾ ਬੱਕਰਾ ਲੈ ਕੇ ਆਇਆ ਬਾਈ, ਠੀਕ ਹੈ,
ਆਪਾਂ ਇੱਕ ਮੇਲਾ ਵੀ ਲਵਾਇਆ ਸੀਗਾ ਬਈ, ਉਹ ਲਵਾਇਆ ਸੀਗਾ।
ਸ਼ੌਂਕ ਸੀ।
ਗੰਗਾ ਨਗਰ, ਉੱਥੇ ਡੇਰਵਾ ਪਿੰਡ।
ਅੱਛਾ ਜੀ।
ਅਹ ਪਰਸੋਂ
ਹਾਂਜੀ ਹਾਂਜੀ ਤਿੰਨ ਤਿੰਨ ਤਰੀਕ ਦਾ ਸੀਗਾ ਬਾਈ।
ਮੁਖਮਾ ਹੈਨਰੀ ਸਾਹਿਬ
ਠੀਕ ਹੈ।
ਪਰਸੋਂ ਕੇ ਚੌਥੇ ਲਵਾਇਆ ਸੀ।
ਹਾਂਜੀ, ਤਿੰਨ ਤਰੀਕ ਦਾ ਸੀਗਾ।
ਕਾਂਗਰਸ ਦੇ ਪ੍ਰਧਾਨ ਪਹੁੰਚੇ ਨੇ,
ਹਾਂ, ਉਹ ਮੇਰੇ ਨਾਲ ਆਇਆ ਬਾਈ ਰਾਜਸਥਾਨੀ ਆ
ਤਿੰਨ ਤਰੀਕ ਨੂੰ ਪਹਿਲਾਂ ਵੀ।
ਜੀ ਆਇਆਂ, ਨਿੱਘਾ ਸਵਾਗਤ ਕਰਦੇ ਆ ਪਹੁੰਚਣ ਤੇ।
ਹਾਂਜੀ।
ਬੁਲੀ ਕੁੱਤਾ ਬਾਈ ਕੋਲੇ, ਬੁਲੀਆਂ ਤੇ ਕੰਮ ਕਰਦਾ।
ਬਾਈ ਗੁਰਪ੍ਰੀਤ ਦਾ ਜੀ
ਪੂਣੀਆਂ ਬਈ, ਪੂਣੀਆਂ ਬ੍ਰਦਰ।
ਹਾਂ ਹਾਂ, ਉਹ ਆਪਣਾ ਭਰਾ ਹੀ ਆ।
ਆਇਆਂ, ਨਿੱਘਾ ਸਵਾਗਤ ਕਰਦੇ ਆ ਪਹੁੰਚਣ ਤੇ।
ਆਪਣਾ ਭਰਾ ਹੀ ਆ ਬਈ ਉਹ।
ਅੱਛਾ ਅੱਛਾ।
ਬਾਈ ਗੋਲਡੀ
ਤੇ
ਲਾਈਵ ਉਹਦਾ ਹੀ ਚੱਲਦਾ ਸੀਗਾ ਬਾਈ।
ਦਾ ਨਿੱਘਾ ਸਵਾਗਤ, ਜੀ ਆਇਆਂ ਕਰਦੇ ਆ।
ਹਾਂ, ਉਹਦਾ ਲਾਈਵ ਤੇ
ਕਸੂਰਦਾਸ ਜੀ ਪਹੁੰਚੇ ਨੇ, ਜੀ ਆਇਆਂ,
ਉੱਥੇ ਬਾਈ ਬਰਾੜ ਵੀ ਆਇਆ ਸੀ।
ਹਾਂਜੀ
ਨਿੱਘਾ ਸਵਾਗਤ ਕਰਦੇ ਆ ਜੀ।
ਉੱਥੇ ਮੁੱਖ ਮਹਿਮਾਨ ਆਇਆ ਸੀ ਬਰਾੜ ਬਠਿੰਡੇ ਵਾਲਾ।
ਹਾਂਜੀ ਹਾਂਜੀ ਬਾਈ।
ਹਾਂ, ਮੈਂ ਦੇਖ ਮੈਂ ਦੇਖਿਆ ਸੀ।
ਹਰਵੰਸ ਸਿੰਘ ਫੌਜੀ ਦਾ ਜੀ ਆਇਆਂ, ਜੀ ਆਇਆਂ, ਨਿੱਘਾ ਸਵਾਗਤ ਜੀ।
ਰਾਜਵੀਰ ਬਾਈ। ਹਾਂਜੀ।
ਤੇ ਜਿਹੜੇ ਆ ਬਰੀਡ ਦੇ ਉੱਤੇ ਜਿਹੜੇ ਆ ਬੱਕਰੇ ਆਏ ਨੇ ਬੀਟਲ ਦੇ ਉੱਤੇ ਪਿਓਰ, ਤੇ ਸਾਰੇ ਬਾਈ ਜਿੰਨੇ ਵੀ ਆ ਸਾਰੇ ਬੀਟਲ ਦੇ ਉੱਤੇ ਕੰਮ ਕਰ ਰਹੇ ਨੇ।
ਸਾਬੀ ਲਦਾਲ ਪਹੁੰਚਣ ਤੇ ਜੀ ਆਇਆਂ ਜੀ। ਬਿੱਟੂ ਲਦਾਲ ਦਾ ਜੀ ਆਇਆਂ ਜੀ, ਨਿੱਘਾ ਸਵਾਗਤ।
ਤੇ ਹੁਣ ਇਹਨਾਂ ਦੇ ਵਿੱਚ ਜਿਹੜਾ ਕੰਪੀਟੀਸ਼ਨ ਚਾਲੂ ਹੋ ਜਾਣਾ ਦੁਬਾਰਾ, ਤੇ ਦਿਖਾਉਣੇ ਆ ਤੁਹਾਨੂੰ ਕੌਣ ਜਿੱਤਦਾ ਕੌਣ ਹਾਰਦਾ ਇੱਥੇ। ਤੇ ਬਾਕੀ ਕੋਈ ਜਿੱਤ ਹਾਰ ਮਾਇਨੇ ਨਹੀਂ ਰੱਖਦੀ, ਪਰ ਇਹ ਤੋਂ ਸਿੱਖਣ ਨੂੰ ਜਿਹੜਾ ਜ਼ਿਆਦਾ ਕੁਝ ਮਿਲਦਾ ਵੀ ਬਰੀਡ ਦੇ ਉੱਤੇ ਕੰਮ ਕਰੋ।
ਸੁਖਪਾਲ ਸਿੰਘ ਸਰਪੰਚ ਗੋਬਿੰਦਪੁਰੇ ਤੋਂ ਪਹੁੰਚੇ ਨੇ, ਜੀ ਆਇਆਂ, ਨਿੱਘਾ ਸਵਾਗਤ ਕਰਦੇ ਆ ਜੀ।
ਇਹਨਾਂ ਨੇ ਇਹੀ ਸਿਖਾਇਆ ਇੱਥੇ ਸਾਰਿਆਂ ਨੂੰ, ਬਹੁਤ ਐਜੂਕੇਸ਼ਨ ਮਿਲ ਰਹੀ ਇੱਥੇ ਬਰੀਡ ਦੇ ਉੱਤੇ।